ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਪੱਕੇ ਹੋਏ ਕੇਲਿਆਂ ਦੀ ਬਹੁਤ ਹੀ ਜ਼ਿਆਦਾ ਟੇਸਟੀ ਰੈਸਪੀ ਬਣਾਵਾਂਗੇ। ਤੇ ਜੇਕਰ ਤੁਹਾਨੂੰ ਪਸੰਦ ਆਈ ਤਾਂ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਕੇਲਿਆਂ ਦੀ ਰੈਸਪੀ ਬਣਾਉਣ ਵਾਸਤੇ ਤੇ ਮੈਂ ਪੱਕੇ ਹੋਏ ਤਿੰਨ ਕੇਲੇ ਲੈਤੇ ਹੈਗੇ ਆ। ਹਾਂਜੀ, ਕੇਲਿਆਂ ਦੀ ਰੈਸਪੀ ਬਣਾਉਣ ਵਾਸਤੇ ਤੇ ਸਭ ਤੋਂ ਪਹਿਲਾਂ ਆਪਾਂ ਕੇਲਿਆਂ ਦੇ ਇਸ ਤਰ੍ਹਾਂ ਪਿਛਲਾ ਪਾਸਾ ਤੇ ਮੂਹਰਲਾ ਪਾਸਾ ਹਟਾ ਦਾਂਗੇ ਤੇ ਇਹਨਾਂ ਦੇ ਦੋ ਪੀਸ ਕਰ ਲਾਂਗੇ। ਇਸ ਤਰ੍ਹਾਂ ਛਿੱਲਣੇ ਨਹੀਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ ਵੀ ਮੈਂ ਰੈਸਪੀ ਕਿਸ ਤਰ੍ਹਾਂ ਬਣਾਉਂਗੀ। ਬਹੁਤ ਹੀ ਆਪਾਂ ਵਧੀਆ ਬਣਾਵਾਂਗੇ ਤੇ ਸੌਖੇ ਤਰੀਕੇ ਨਾਲ ਬਣਾਵਾਂਗੇ। ਤੇ ਆਪਾਂ ਤਿੰਨਾਂ ਕੇਲਿਆਂ ਦੇ ਜਿਹੜੇ ਆਪਾਂ ਪੀਸ ਕੱਟ ਲਏ ਹੈਗੇ ਆ। ਤੇ ਇਧਰ ਆਪਾਂ ਕੜਾਹੀ ਦੇ ਵਿੱਚ ਪਾਣੀ ਆਪਣਾ ਗਰਮ ਹੋਇਆ, ਤੇਲ ਨਹੀਂ ਪਾਇਆ, ਪਾਣੀ ਦੇ ਵਿੱਚ ਜਿਹੜਾ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈਗਾ। ਤਿੰਨੇ ਕੇਲੇ ਆਪਾਂ ਪਾਣੀ ਦੇ ਵਿੱਚ ਇਸ ਤਰ੍ਹਾਂ ਛੱਡਤੇ ਤੇ ਆਪਾਂ ਇਹਨੂੰ ਢੱਕ ਦਾਂਗੇ। ਜਦੋਂ ਇੱਕ ਉਬਾਲ ਆ ਗਿਆ, ਥੋੜ੍ਹੇ ਸੌਫਟ ਹੋ ਗਏ, ਉਦੋਂ ਤੱਕ ਆਪਾਂ ਇਹਨਾਂ ਨੂੰ ਕੇਲਿਆਂ ਨੂੰ ਪਕਾਉਣਾ। ਹਾਂਜੀ, ਹੁਣ ਆਪਾਂ ਕੜਾਹੀ ਤੇ ਢੱਕਣ ਲਾ ਦਾਂਗੇ ਤੇ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਉਬਾਲ ਆ ਗਿਆ ਹੈਗਾ ਤੇ ਕੇਲੇ ਵੀ ਆਪਣੇ ਥੋੜ੍ਹੇ ਤੁਸੀਂ ਦੇਖ ਸਕਦੇ ਹੋ ਕਲਰ ਇਹਨਾਂ ਦਾ ਚੇਂਜ ਹੋ ਗਿਆ। ਤੇ ਬਸ ਆਪਾਂ ਨਾ ਇੱਥੋਂ ਤੱਕ ਹੀ ਜਿਹੜੇ ਇਹ ਆਪਾਂ ਕੇਲੇ ਪਕਾਉਣੇ ਸੀਗੇ ਤੇ ਗੈਸ ਕਰ ਦਾਂਗੇ ਬੰਦ। ਕੇਲਿਆਂ ਨੂੰ ਆਪਾਂ ਬਾਹਰ ਕੱਢ ਲਾਂਗੇ। ਜ਼ਿਆਦਾ ਕੇਲਿਆਂ ਨੂੰ ਪਕਾਉਣਾ ਨਹੀਂ ਸੀ, ਸਿਰਫ ਹਲਕਾ ਜਿਹਾ ਸੌਫਟ ਕਰਨਾ ਸੀ ਇਹਨਾਂ ਨੂੰ ਆਪਾਂ। ਹਾਂਜੀ, ਤੇ ਹੁਣ ਆਪਾਂ ਕੇਲਿਆਂ ਦਾ ਛਿਲਕਾ ਲਾਹ ਦਾਂਗੇ। ਇੱਧਰ ਆਪਾਂ ਰੱਖ ਲਾਂਗੇ ਕੜਾਹੀ ਦੇ ਵਿੱਚ। ਸਾਰੇ ਕੇਲੇ ਛਿੱਲ ਕੇ ਇਸ ਤਰ੍ਹਾਂ। ਹਾਂਜੀ, ਕੇਲਿਆਂ ਦਾ ਆਪਾਂ ਛਿਲਕਾ ਲਾਹ ਤਾ ਤੇ ਆਪਾਂ ਹੱਥ ਨਾਲ ਥੋੜ੍ਹੇ ਥੋੜ੍ਹੇ ਆਪਾਂ ਫੇਹ ਲਾਂਗੇ। ਹੁਣ ਆਪਾਂ ਸਮਾਨ ਇਹਦੇ ਵਿੱਚ ਮਿਕਸ ਕਰਾਂਗੇ। ਇੱਕ ਪਿਆਜ਼ ਬਰੀਕ ਕੱਟਿਆ ਹੋਇਆ, ਪੱਤਾ ਗੋਭੀ ਥੋੜ੍ਹੀ ਜਿਹੀ ਕੱਦੂਕਸ਼ ਕੀਤੀ ਹੋਈ, ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ, ਹਰਾ ਧਨੀਆ ਕੱਟਿਆ ਹੋਇਆ, ਇੱਕ ਕੌਲੀ ਪਾ ਦਾਂਗੇ ਆਪਾਂ ਵੇਸਣ। ਵੇਸਣ ਨੂੰ ਪਹਿਲਾਂ ਛਾਣਿਆ ਛਾਣਨਾ ਜ਼ਰੂਰੀ ਹੈ, ਕਈ ਵਾਰ ਵਿੱਚ ਨਾ ਸੁਸਰੀ ਵਗੈਰਾ ਹੁੰਦਾ ਹੈਗਾ। ਨਮਕ ਸਵਾਦ ਅਨੁਸਾਰ, ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ, ਇੱਕ ਪਾਊਚ ਪਾ ਦਾਂਗੇ ਮੈਗੀ ਮਸਾਲੇ ਦਾ, ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ, ਇੱਕ ਚਮਚ ਆਰਾਰੋਟ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਕਰ ਦਾਂਗੇ ਮਿਕਸ, ਹੱਥ ਨਾਲ ਹੀ ਮਿਕਸ ਕਰ ਦਾਂਗੇ। ਜੇਕਰ ਆਪਾਂ ਨੂੰ ਪਾਣੀ ਦੀ ਵਰਤੋਂ ਪਾਣੀ ਦੀ ਵਰਤੋਂ ਆਪਾਂ ਨੂੰ ਕਰਨੀ ਪਈ ਤਾਂ ਆਪਾਂ ਜ਼ਰੂਰ ਕਰਾਂਗੇ, ਪਰ ਨਹੀਂ ਕਰਨੀ ਪੈਣੀਗੀ ਕਿਉਂਕਿ ਜਿਹੜਾ ਇਹ ਕੇਲਾ ਹੈਗਾ ਇਹਦੇ ਨਾਲ ਹੀ ਸਾਰਾ ਮਿਕਸ ਹੋ ਜਾਊਗਾ ਸਾਰਾ ਸਮਾਨ।
ਹਾਂਜੀ, ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਹੁਣ ਆਪਾਂ ਬਣਾਵਾਂਗੇ ਰੈਸਪੀ। ਹਾਂਜੀ, ਰੈਸਪੀ ਬਣਾਉਣ ਵਾਸਤੇ ਤੇ ਕੜਾਹੀ ਦੇ ਵਿੱਚ ਤੇਲ ਪਾ ਕੇ ਗਰਮ ਕਰ ਲਿਆ ਗਾ। ਹੁਣ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਾਂਗੇ। ਬਿਲਕੁਲ ਆਪਾਂ ਪਕੌੜਿਆਂ ਨੂੰ ਬਣਾਵਾਂਗੇ। ਜੇਕਰ ਤੁਹਾਨੂੰ ਪਸੰਦ ਲੱਗੀ ਵੀਡੀਓ ਤਾਂ ਤੁਸੀਂ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਦੋਂ ਜਮਾਂ ਕਈ ਵਾਰ ਕੇਲੇ ਬਾਹਲੇ ਪੱਕ ਵੀ ਜਾਂਦੇ ਆ ਨਾ, ਤੇ ਕਈ ਵਾਰ ਵੀ ਨਹੀਂ ਵੀ ਖਾਧੇ ਜਾਂਦੇ ਹੈਗੇ, ਤੇ ਉਹਨਾਂ ਦੀ ਵੀ ਰੈਸਪੀ ਇਸ ਤਰ੍ਹਾਂ ਆਪਾਂ ਬਣਾ ਸਕਦੇ ਹੈਗੇ ਆ। ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲੱਗਣ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਹਿਲਾਵਾਂਗੇ। ਹਾਂਜੀ, ਹੁਣ ਆਪਾਂ ਝਾਰਨੀ ਨਾਲ ਇਸ ਤਰ੍ਹਾਂ ਇਹਨਾਂ ਨੂੰ ਹਿਲਾ ਦਾਂਗੇ। ਇਸ ਤਰ੍ਹਾਂ ਜਦੋਂ ਕੇਲੇ ਦੀ ਆਪਾਂ ਰੈਸਪੀ ਬਣਾਉਣੇ ਹੈਗੇ ਆ ਤੇ ਸਬਜ਼ੀ ਤੁਸੀਂ ਕੋਈ ਵੀ ਮਨਪਸੰਦ ਆਪਦੀ ਪਾ ਸਕਦੇ ਹੋ, ਤੁਹਾਡੀ ਇੱਛਾ ਹੈਗੀ। ਕੋਈ ਵੀ ਆਪਾਂ ਸਬਜ਼ੀ ਪਾ ਕੇ ਤੇ ਜਿਹੜਾ ਇਹ ਰੈਸਪੀ ਆਪਾਂ ਬਣਾ ਸਕਦੇ ਹਾਂ। ਚੰਗੀ ਤਰ੍ਹਾਂ ਜਦੋਂ ਇਹ ਪੱਕ ਗਏ, ਕਲਰ ਇਹਨਾਂ ਦਾ ਵਧੀਆ ਚੇਂਜ ਹੋ ਗਿਆ। ਤੇ ਮੀਡੀਅਮ ਜਿਹੀ ਅੱਗ ਤੇ ਇਹ ਜਿਹੜੇ ਆਪਾਂ ਪਕਾਉਣੇ ਹੈਗੇ ਆ, ਜ਼ਿਆਦਾ ਅੱਗ ਤੇਜ਼ ਤੇ ਨਹੀਂ ਬਣਾਉਣੇ ਹੈਗੇ, ਨਹੀਂ ਤਾਂ ਜਿਹੜੇ ਇਹ ਫਿਰ ਛੇਤੀ ਪੱਕ ਜਾਣਗੇ ਤੇ ਅੰਦਰੋਂ ਜਿਹੜੇ ਇਹ ਕੱਚੇ ਰਹਿ ਜਾਣਗੇ। ਇਸ ਕਰਕੇ ਮੀਡੀਅਮ ਜਿਹੀ ਅੱਗ ਤੇ ਜਿਹੜਾ ਆਪਾਂ ਇਹਨਾਂ ਨੂੰ ਪਕਾਉਣਾ ਹੈਗਾ। ਹਾਂਜੀ, ਪਕੌੜੇ ਆਪਣੇ ਬਣ ਗਏ ਆ। ਹੁਣ ਆਪਾਂ ਤੇਲ ਚੋਂ ਕੱਢ ਲੈਂਦੇ ਹਾਂ। ਬਹੁਤ ਵਧੀਆ ਜਿਹੜੇ ਇਹ ਪਕੌੜੇ ਬਣੇ ਹੈਗੇ ਆ। ਕੋਈ ਜ਼ਿਆਦਾ ਔਖੇ ਨਹੀਂ ਬਣਾਉਣੇ, ਜਲਦੀ ਜਿਹੜੀ ਇਹ ਬਣਨ ਵਾਲੀ ਰੈਸਪੀ ਹੈਗੀ ਹੈ। ਮਿੰਟਾਂ ਵਿੱਚ ਦੀ ਤੁਸੀਂ ਕੇਲੇ ਨੂੰ ਇਸ ਤਰ੍ਹਾਂ ਤੁਸੀਂ ਪਾਣੀ ਦੇ ਵਿੱਚ ਪਕਾਓ ਤੇ ਜਲਦੀ ਜਲਦੀ ਜਿਹੜੀ ਰੈਸਪੀ ਇਹ ਬਣਾਓ। ਹੁਣ ਆਪਾਂ ਦੂਸਰਾ ਪੂਰ ਵੀ ਕੱਢ ਲੈਂਦੇ ਹਾਂ। ਹਾਂਜੀ, ਸਾਰੇ ਰੈਸਪੀ ਆਪਾਂ ਬਣਾ ਕੇ ਰੈਡੀ ਕਰ ਲਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਜਿਹੜੀ ਕੋਈ ਵੀ ਮੈਂ ਤੁਹਾਨੂੰ ਡਿਸ਼ ਬਣਾਉਣੀ ਦੱਸਦੀ ਹਾਂ ਤੇ ਸੌਖੇ ਤਰੀਕੇ ਨਾਲ ਬਣਾਉਣੀ ਦੱਸਦੀ ਹਾਂ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਆ ਕਰੋ ਤੇ ਕਮੈਂਟ ਕਰਕੇ ਵੀ ਤੁਸੀਂ ਦੱਸਿਆ ਕਰੋ ਵੀ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਤੇ ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਹਾਂਜੀ, ਤੇ ਨਾਲ ਰੱਖਤੀ ਆਪਾਂ ਟਮਾਟਰਾਂ ਦੀ ਸੌਸ। ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ।